ਵੇਖੋ, ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੇ ਲੋਕ ਭਲਾਈ ਕੰਮ ਆਪਾਂ ਕਰਦੇ ਆ, ਤੇ ਖੂਨਦਾਨ ਜਿਹੜਾ ਵਾ ਇਹ ਸਭ ਤੋਂ ਵਧੀਆ ਦਾਨ ਆ, ਸਭ ਤੋਂ ਕੀਮਤੀ ਦਾਨ ਆ। ਇਹਦੇ ਨਾਲ ਕਈ ਜਾਨਾਂ ਬਚ ਸਕਦੀਆਂ ਨੇ।
ਇਸ ਇਲਾਕੇ ਦੇ ਲੋਕ ਖੁਸ਼ ਨੇ ਕਿਉਂਕਿ ਇਸ ਇਲਾਕੇ ਦੇ ਵਿੱਚ ਇਹ ਪਹਿਲੀ ਵਾਰੀ ਇਦਾਂ ਦਾ ਇਹ ਪ੍ਰੋਗਰਾਮ ਹੋਇਆ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਦਾਂ ਦੇ ਕੈਂਪ ਲਗਾਏ ਜਾਣ।
ਖੂਨਦਾਨ ਕਰਨਾ ਇੱਕ ਬਹੁਤ ਚੰਗੀ ਗੱਲ ਆ। ਬਾਈਬਲ ਵੀ ਸਾਨੂੰ ਬਿਆਨ ਕਰਦੇ, ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਜਿਹੜਾ ਆ ਪੂਰੀ ਦੁਨੀਆ ਜਿਹੜੀ ਆ ਨਜਾਤ ਨੂੰ ਪਾਇਆ, ਮੁਕਤੀ ਨੂੰ ਪਾਇਆ ਆ।
ਤੇ ਬੜੀ ਖੁਸ਼ੀ ਵਾਲੀ ਗੱਲ ਆ, ਅੱਜ ਦੋਨਾਂ ਜਿਹੜੀਆਂ ਲੋਕ ਭਲਾਈ ਸੰਸਥਾਵਾਂ ਨੇ ਇਹ ਜਿਹੜਾ ਵੱਡਾ ਉਪਰਾਲਾ ਕੀਤਾ ਵਾ। ਆਉਣ ਵਾਲੇ ਸਮੇਂ ਵਿੱਚ ਵੀ ਇੱਦਾਂ ਹੀ ਰਲ ਮਿਲ ਕੇ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਰਵਾਂਗੇ।
ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੇਗੀਆਂ ਵਿਖੇ ਗੁੱਡ ਫਰਾਈਡੇ ਅਤੇ ਈਸਟਰ ਨੂੰ ਸਮਰਪਿਤ ਖੂਨਦਾਨ ਅਤੇ ਅੱਖਾਂ ਦਾ checkup camp Gurdaspur pastor association ਅਤੇ ਸਭ ਦਾ ਭਲਾ ਕ੍ਰਿਸਚਨ ਫਰੰਟ ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਪੰਚ ਅਨਵਰ ਮਸੀਹ, ਮੰਗਲ ਸੈਨ ਅਤੇ ਉਹਨਾਂ ਦੇ ਨਾਲ ਅੱਖਾਂ ਦੇ ਮਾਹਿਰ ਡਾਕਟਰ ਕੇਡੀ ਸਿੰਘ ਪਹੁੰਚੇ। ਖੂਨਦਾਨ ਕੈਂਪ ਦੌਰਾਨ ਦਰਜਨਾਂ ਨੌਜਵਾਨ ਭਰਾਵਾਂ ਦੇ ਨਾਲ-ਨਾਲ ਨੌਜਵਾਨ ਭੈਣਾਂ ਨੇ ਵੀ ਖੂਨਦਾਨ ਕੀਤਾ। ਆਓ ਵੇਖਦੇ ਹਾਂ ਇਸ ਮੌਕੇ ਆਗੂਆਂ ਨੇ ਕੀ ਕਿਹਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ ਦੇ ਵਿੱਚ ਜੈ ਮਸੀਹ ਦੀ ਕਹਿੰਦਾ। ਅੱਜ ਦਾ ਜਿਹੜਾ ਕੈਂਪ ਆ, ਇਹ ਪਾਸਟਰ ਪੂਰੇਵਾਲ ਦੀ ਟੀਮ ਵੱਲੋਂ ਤੇ ਸਭ ਦਾ ਭਲਾ ਕ੍ਰਿਸਚਨ ਫਰੰਟ ਵੱਲੋਂ ਇਹ ਲਾਇਆ ਗਿਆ ਵਾ ਖੂਨਦਾਨ ਤੇ ਆਈ ਕੈਂਪ। ਇਹ ਦੋਨੋਂ ਕੈਂਪ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਬਹੁਤ ਵੱਡੀ ਮਹੱਤਤਾ ਰੱਖਦੇ ਨੇ। ਖੂਨਦਾਨ ਜਿਹੜਾ ਕਹਿੰਦੇ ਵੀ ਸਭ ਤੋਂ ਜ਼ਿਆਦਾ ਜਿਹੜਾ ਦਾਨ ਆ, ਸਭ ਤੋਂ ਵਧੀਆ ਦਾਨ ਖੂਨਦਾਨ ਆ, ਤੇ ਉਹਦੇ ਨਾਲ ਨਾਲ ਅੱਖਾਂ ਜਿਹੜੀਆਂ ਨੇ, ਇਹ ਤੋਂ ਬਗੈਰ ਵੀ ਕੰਮ ਨਹੀਂ ਚੱਲਦਾ, ਤੇ ਅੱਖਾਂ ਨੇ ਤੇ ਜਹਾਨ ਆ। ਤੇ ਮੈਂ ਸਾਰਿਆਂ ਦਾ ਬੜਾ ਧੰਨਵਾਦੀ ਆ, ਪਾਸਟਰ ਪੂਰੇਵਾਲ ਦੀ ਟੀਮ ਦਾ ਤੇ ਸਭ ਦਾ ਭਲਾ ਕ੍ਰਿਸਚਨ ਫਰੰਟ ਦੀ ਟੀਮ ਦਾ, ਤੇ ਜਿਨ੍ਹਾਂ ਮੈਨੂੰ ਇੱਥੇ ਆਉਣ ਦਾ ਮੌਕਾ ਬਖਸ਼ਿਆ। ਅੱਖਾਂ ਦਾ ਕੈਂਪ ਜਿਹੜਾ ਡਾਕਟਰ ਕੇਡੀ ਵੱਲੋਂ ਲਗਾਇਆ ਗਿਆ ਵਾ ਤੇ ਖੂਨਦਾਨ ਕੈਂਪ ਜਿਹੜਾ ਵਾ ਸਿਵਲ ਹਸਪਤਾਲ ਗੁਰਦਾਸਪੁਰ ਦੀ ਟੀਮ ਆਈ ਦੀ ਆ, ਤੇ ਬਾਕੀ ਇਹ ਸਾਰਾ ਉਪਰਾਲਾ ਪਾਸਟਰ ਪੂਰੇਵਾਲ ਦੀ ਟੀਮ ਦਾ ਤੇ ਸਭ ਦਾ ਭਲਾ ਕ੍ਰਿਸਚਨ ਫਰੰਟ ਵਾਲਿਆਂ ਦਾ। ਇਹਨਾਂ ਰਲ ਮਿਲ ਕੇ ਸਾਰਿਆਂ ਨੇ ਇਸ ਇਸ ਕੈਂਪ ਨੂੰ ਕਾਮਯਾਬ ਕੀਤਾ ਵਾ ਤੇ ਕਰਨਾ ਵਾ। ਬਾਕੀ
ਸਰ, ਜਦੋਂ ਇਦਾਂ ਦੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ ਤੇ ਮਨ ਨੂੰ ਕਿੱਦਾਂ ਦਾ ਜਿਹੜਾ ਮਹਿਸੂਸ ਹੁੰਦਾ ਹੈ?
ਵੇਖੋ, ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੇ ਲੋਕ ਭਲਾਈ ਕੰਮ ਆਪਾਂ ਕਰਦੇ ਆ, ਤੇ ਖੂਨਦਾਨ ਜਿਹੜਾ ਵਾ ਇਹ ਸਭ ਤੋਂ ਵਧੀਆ ਦਾਨ ਆ, ਸਭ ਤੋਂ ਕੀਮਤੀ ਦਾਨ ਆ। ਇਹਦੇ ਨਾਲ ਕਈ ਜਾਨਾਂ ਬਚ ਸਕਦੀਆਂ ਨੇ। ਤੇ ਅੱਖਾਂ ਦਾ ਜਿਹੜਾ ਕੈਂਪ ਆ, ਇਹ ਵੀ ਅੱਖਾਂ ਐਵੇਂ ਜਿਹੜੀਆਂ ਇਹ ਵੀ ਬਹੁਤ ਜ਼ਰੂਰੀ ਨੇ, ਅੱਖਾਂ ਨੇ ਤੇ ਜਹਾਨ ਆ। ਤੇ ਬਾਕੀ ਇਹ ਦੋਨੋਂ ਕੈਂਪ ਜਿਹੜੇ ਬੜੇ ਮਹੱਤਤਾ ਰੱਖਦੇ ਨੇ। ਤੇ ਮੈਂ ਫਿਰ ਇੱਕ ਵਾਰੀ ਪਾਸਟਰ ਪੂਰੇਵਾਲ ਦੀ ਟੀਮ ਦਾ ਤੇ ਸਭ ਦਾ ਭਲਾ ਕ੍ਰਿਸਚਨ ਫਰੰਟ ਦਾ ਆਪਣੇ ਵੱਲੋਂ ਧੰਨਵਾਦੀ ਆ। ਸਾਰਿਆਂ ਨੂੰ ਜੈ ਮਸੀਹ ਦੀ।
ਦੇਖੋ, ਇਹ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਤਕਰੀਬਨ ਪਿਛਲੇ ਅੱਠ ਸਾਲ ਤੋਂ ਸੋਸ਼ਲ ਵਰਕ ਕਰਦੀ ਹੈ। ਅਲੱਗ-ਅਲੱਗ ਤਰੀਕੇ ਦੇ ਨਾਲ ਅਸੀਂ ਸਮਾਜ ਭਲਾਈ ਦੇ ਕੰਮ ਕਰਦੇ ਹਾਂ। ਇਸ ਸਾਲ ਗੁੱਡ ਫਰਾਈਡੇ, ਈਸਟਰ ਨਾਲ ਸੰਬੰਧਿਤ ਬਲੱਡ ਡੋਨੇਸ਼ਨ ਦਾ ਔਰ ਅੱਖਾਂ ਦਾ ਜਿਹੜਾ ਫ੍ਰੀ ਚੈੱਕਅਪ ਕੈਂਪ ਅਸੀਂ ਲਗਵਾਇਆ, ਜਿਹਦੇ ਵਿੱਚ ਡਾਕਟਰ ਕੇਡੀ ਸਿੰਘ, ਸਪੈਸ਼ਲਿਸਟ ਅੱਖਾਂ ਦੇ, ਔਰ ਸਿਵਲ ਹਸਪੀਟਲ ਤੋਂ ਜਿਹੜੀ ਟੀਮ ਆਈ ਹੈ, ਔਰ ਬਹੁਤ ਹੀ ਵਧੀਆ ਜਿਹੜਾ ਹੈ ਇਹ ਸਾਨੂੰ ਮਤਲਬ ਕਿ ਇੱਥੋਂ ਸਿੱਖਣ ਨੂੰ ਵੀ ਮਿਲਿਆ ਹੈ ਕਿ ਅਸੀਂ ਅਗਰ ਲੋਕ ਸੇਵਾ ਕਰਦੇ ਹਾਂ ਤੇ ਪ੍ਰਭੂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਸਾਡੇ ਤੋਂ ਖੁਸ਼ ਹੁੰਦੇ ਨੇ ਔਰ ਬਰਕਤਾਂ ਵੀ ਦਿੰਦੇ ਨੇ। ਅੱਜ ਅਸੀਂ ਦੇਖਿਆ ਹੈ, ਅ, ਦੀਨਾਨਗਰ ਹਲਕੇ ਦੇ ਵਿੱਚ ਪਿੰਡ ਮੇਗੀਆਂ ਪੁਰਾਣਾ ਸ਼ਾਲਾ, ਜਿੱਥੇ ਅਸੀਂ ਅੱਜ ਇਹ ਕੈਂਪ ਲਗਵਾਇਆ ਹੈ, ਔਰ ਬੜੇ ਇਸ ਇਲਾਕੇ ਦੇ ਲੋਕ ਖੁਸ਼ ਨੇ ਕਿਉਂਕਿ ਇਸ ਇਲਾਕੇ ਦੇ ਵਿੱਚ ਇਹ ਪਹਿਲੀ ਵਾਰੀ ਇਦਾਂ ਦਾ ਇਹ ਪ੍ਰੋਗਰਾਮ ਹੋਇਆ ਹੈ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਦਾਂ ਦੇ ਕੈਂਪ ਲਗਾਏ ਜਾਣ।
ਪਾਸਟਰ ਜੀ, ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ?
ਸਾਡਾ ਇਹ ਮੈਸੇਜ ਹੈ ਕਿ ਜਿਵੇਂ ਅਸੀਂ ਮਿਲ ਕੇ ਅੱਜ ਦੋ ਸੰਸਥਾਵਾਂ ਨੇ, ਜਿਵੇਂ ਸਭ ਦਾ ਭਲਾ ਕ੍ਰਿਸਚਨ ਫਰੰਟ, ਸਾਹਿਬ ਮਸੀਹ, ਉਹਨਾਂ ਦੀ ਟੀਮ, ਮੈਂ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਪਾਸਟਰ ਪੁਰੇਵਾਲ, ਸਾਡੀ ਪੂਰੀ ਟੀਮ ਜਿਵੇਂ ਇਹ ਉਪਰਾਲਾ ਕੀਤਾ ਹੈ, ਔਰ ਅਸੀਂ ਮਿਲ ਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਦਾਂ ਦੇ ਸਮਾਜ ਭਲਾਈ ਦੇ ਕੰਮ ਕਰਾਂਗੇ। ਅਸੀਂ ਹੋਰ ਵੀ ਸੰਸਥਾਵਾਂ ਨੂੰ ਸੱਦਾ ਦਿੰਦੇ ਹਾਂ ਕਿ ਉਹ ਵੀ ਸਾਡੇ ਨਾਲ ਮਿਲ ਕੇ ਤੇ ਪ੍ਰਭੂ ਦੇ ਦਰਸਾਏ ਮਾਰਗ ਦੇ ਉੱਤੇ ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਅਸੀਂ ਕਰ ਸਕੀਏ।
ਪਾਸਟਰ ਜੀ, ਤੁਹਾਡੀ ਐਸੋਸੀਏਸ਼ਨ ਵੱਲੋਂ ਇਦਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਲੋਕ ਭਲਾਈ ਦੇ, ਅੱਜ ਦੇ ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦਾ ਜਿਹੜਾ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਇਹ ਮੈਂ ਕਹਿਣ ਦੇ ਉੱਤੇ ਅ, ਮਾਣ ਮਹਿਸੂਸ ਕਰਦਾ ਆਪਣੀ ਟੀਮ ਦੇ ਉੱਤੇ ਵੀ ਕਿ ਅਸੀਂ ਕਹਿੰਦੇ ਹੀ ਨਹੀਂ ਆ, ਬਲਕਿ ਅਸੀਂ ਕਰਕੇ ਵਿਖਾਉਂਦੇ ਆ।
ਸਭ ਤੋਂ ਪਹਿਲਾਂ ਮੈਂ ਸਭਨਾਂ ਨੂੰ ਜੈ ਮਸੀਹ ਦੀ ਆਖਦਾ ਹਾਂ ਔਰ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਆ, ਆ ਖੂਨਦਾਨ ਔਰ ਅੱਖਾਂ ਦੇ ਚੈੱਕਅਪ ਦਾ ਪ੍ਰੋਗਰਾਮ, ਇਹ ਅੱਜ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ, ਪ੍ਰਧਾਨ ਸਾਹਿਬ ਪਹਿਲੇ ਦੱਸ ਚੁੱਕੇ ਨੇ ਕਿ ਗੁੱਡ ਫਰਾਈਡੇ ਨੂੰ ਸਮਰਪਿਤ ਆ, ਔਰ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੇ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਦੇ ਵੱਲੋਂ ਔਰ ਅ, ਸਭ ਦਾ ਭਲਾ ਕ੍ਰਿਸਚਨ ਫਰੰਟ ਦੇ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਆ। ਔਰ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਖੂਨਦਾਨ ਕਰਨਾ ਇੱਕ ਬੜਾ ਵੱਡਾ ਇੱਕ ਅ, ਅ, ਸਮਰਪਣ ਹੁੰਦਾ ਹੈ, ਦੇਣਾ ਚਾਹੀਦਾ ਆ। ਬਹੁਤ ਸਾਰੇ ਲੋਕ ਇਸ ਦੇ ਲਈ ਡਰਦੇ ਵੀ ਆ, ਪਰ ਸਾਨੂੰ ਡਰਨ ਦੀ ਲੋੜ ਨਹੀਂ ਆ। ਖੂਨਦਾਨ ਕਰਨਾ ਇੱਕ ਬਹੁਤ ਚੰਗੀ ਗੱਲ ਆ। ਬਾਈਬਲ ਵੀ ਸਾਨੂੰ ਬਿਆਨ ਕਰਦੇ, ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਜਿਹੜਾ ਆ ਪੂਰੀ ਦੁਨੀਆ ਜਿਹੜੀ ਆ ਅ, ਨਜ਼ਾਤ ਨੂੰ ਪਾਇਆ, ਮੁਕਤੀ ਨੂੰ ਪਾਇਆ ਆ। ਮੇਰੇ ਅਜ਼ੀਜ਼ੋ, ਅਸੀਂ ਇਸ ਦੁਨੀਆ ਵਿੱਚ ਰਹਿੰਦੇ ਹੋਏ ਆ, ਸਾਡੇ ਬਲੱਡ ਦੇ ਨਾਲ ਅਗਰ ਕਿਸੇ ਨੂੰ ਫਾਇਦਾ ਹੋ ਜਾਏ ਤਾਂ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਆ? ਸ- ਅਸੀਂ ਜਦੋਂ ਬਲੱਡ ਦਿੰਦੇ ਹਾਂ ਤਾਂ ਅਸੀਂ ਜਾਣਦੇ ਹਾਂ ਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਲੋਕ ਕੈਂਸਰ ਪੀੜਿਤ ਲੋਕ ਆ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀਆਂ ਦੇ ਨਾਲ ਜਿਹੜਾ ਆ ਵਿਚਾਰੇ ਬਲੱਡ ਨਾ ਹੋਣ ਦੇ ਕਰਕੇ ਜਿਹੜਾ ਆ ਉਹ ਗੁਜ਼ਰ ਜਾਂਦੇ ਨੇ। ਲੇਕਿਨ ਇਹ ਜਿਹੜਾ ਅ, ਇਹ ਬਲੱਡ ਡੋਨੇਸ਼ਨ ਦਾ ਇਹ ਜਿਹੜਾ ਕੈਂਪ ਲਗਾਇਆ ਗਿਆ, ਇੱਕ ਬੜਾ ਚੰਗਾ ਇੱਕ ਉਪਰਾਲਾ ਕੀਤਾ ਗਿਆ ਸਾਡੇ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਦੇ ਵੱਲੋਂ, ਕਿਉਂਕਿ ਇਸ ਦੇ ਵਸੀਲੇ ਦੇ ਨਾਲ ਇਹ ਆ ਕਿ ਅਸੀਂ ਅ, ਬਹੁਤ ਸਾਰੇ ਬਿਮਾਰ ਲੋਕਾਂ ਦੇ ਲਈ ਅ, ਇੱਕ ਚੰਗ ਉਹਨਾਂ ਦੇ ਬਚਾਅ ਦੇ ਲਈ ਕਾਰਨ ਬਣ ਜਾਵਾਂਗੇ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਬਲੱਡ ਦੇਣ ਦੇ ਨਾਲ ਸਾਨੂੰ ਕੋਈ ਵੀ ਜ਼ਿਆਦਾ ਕੋਈ ਵੱਡਾ ਕੋਈ ਨੁਕਸਾਨ ਨਹੀਂ ਆ। ਇਹ ਪ੍ਰਭੂ ਦੀ ਦਇਆ ਆ ਕਿ ਜਦੋਂ ਅਸੀਂ ਬਲੱਡ ਦਿੰਨੇ ਆ ਤਾਂ ਸਾਡੇ ਦੁਆਰਾ ਕਿਸੇ ਨੂੰ ਜਾਨ ਮਿਲਦੀ ਪਈ ਆ, ਔਰ ਉਸ ਤੋਂ ਇਲਾਵਾ ਸਾਡਾ ਖੁਦ ਦਾ ਜਿਹੜਾ ਕੈਸਟਰੋਲ ਵਗੈਰਾ ਆ, ਉਹ ਵੀ ਜਿਹੜਾ ਆ ਲੈਵਲ ਹੋ ਜਾਂਦਾ ਆ ਔਰ ਸਾਨੂੰ ਹਲਕਾ ਮਹਿਸੂਸ ਹੁੰਦਾ ਆ ਔਰ ਸਮਾਜ ਦੇ ਵਿੱਚ ਵੀ ਇੱਕ ਲੋਕ ਭਲਾਈ ਦਾ ਕੰਮ ਹੋ ਜਾਂਦਾ ਆ। ਸੋ ਇਹ ਸਾਰੀਆਂ ਗੱਲਾਂ ਦੀ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਜੋ ਖੁਦਾਵੰਦ ਨੇ ਇਹ ਸਾਰੇ ਕੰਮ ਨੂੰ ਸਾਨੂੰ ਕਰਨ ਦੇ ਲਈ ਮਦਦ ਕੀਤੀ ਆ। ਅੱਜ ਬਲੱਡ ਕੈਂਪ ਔਰ ਅੱਖਾਂ ਦੇ ਅ, ਕੈਂਪ ਨੂੰ ਲਗਾਉਣ ਦੇ ਲਈ ਖੁਦਾਵੰਦ ਨੇ ਮਦਦ ਕੀਤੀ, ਉਹਦੇ ਲਈ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਸਾਡੀ ਗੁਰਦਾਸਪੁਰ ਐਸੋਸੀਏਸ਼ਨ ਦੇ ਵੀ ਲਈ, ਸਾਡੇ ਪ੍ਰਧਾਨ ਸਾਹਿਬ ਪਾਸਟਰ ਪੁਰੇਵਾਲ ਜੀ ਔਰ ਸਾਡੀ ਪੂਰੀ ਟੀਮ ਦੇ ਲਈ ਵੀ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਆਪ ਸਭ ਦਾ ਵੀ ਧੰਨਵਾਦ ਕਰਦੇ ਹਾਂ।
ਪਾਸਟਰ ਜੀ, ਭਾਰੀ ਗਿਣਤੀ ਦੇ ਵਿੱਚ ਭੈਣਾਂ ਨੇ ਵੀ ਜਿਹੜਾ ਵਾ ਬਲੱਡ ਨੂੰ ਦਿੱਤਾ।
ਹਾਂ, ਇਹ ਬੜੀ ਖਾਸ ਗੱਲ ਹੈ, ਮੈਂ ਗੱਲ ਕਰ ਰਿਹਾ ਸੀਗਾ। ਅ, ਬਹੁਤ ਸਾਰੀਆਂ ਜਗ੍ਹਾ ਤੇ ਅਸੀਂ ਵੇਖਦੇ ਹਾਂ ਕਿ ਅ, ਜਿਹੜੇ ਮੇਲਸ ਨੇ, ਭਾਈ ਸਾਹਿਬ ਆ, ਉਹ ਹੀ ਜਿਹੜਾ ਬਲੱਡ ਨੂੰ ਡੋਨੇਟ ਕਰਦੇ ਆ, ਲੇਕਿਨ ਅੱਜ ਜਦੋਂ ਮੈਂ ਵੇਖ ਰਿਹਾ ਸੀਗਾ ਅ, ਸਾਡੇ ਅ, ਇਸ ਪ੍ਰੋਗਰਾਮ ਦੇ ਵਿੱਚ ਭੈਣਾਂ ਨੇ ਵੀ ਜਿਹੜਾ ਬਲੱਡ ਦਿੱਤਾ। ਈਵਨ ਇੱਥੋਂ ਤੱਕ ਕਿ ਸਾਡੇ ਗੁਰਦਾਸਪੁਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਾਡੇ ਪੁਰੇਵਾਲ ਸਾਹਿਬ, ਇਹਨਾਂ ਦੀ ਵਾਈਫ ਨੇ ਦਿੱਤਾ ਆ। ਵਾਈਸ ਪ੍ਰਧਾਨ ਨੇ ਪਾਸਟਰ ਵਿਲੀਅਮ ਜੀ, ਇਹਨਾਂ ਦੀ ਵਾਈਫ ਨੇ ਦਿੱਤਾ ਆ। ਇਹ ਇੱਕ ਬੜੀ ਵੱਡੀ ਗੱਲ ਆ। ਸਿਰਫ ਮੇਲ ਹੀ ਨਹੀਂ ਬਲਕਿ ਫੀਮੇਲ ਵੀ ਜਿਹੜਾ ਆ ਉਹ ਬਲੱਡ ਨੂੰ ਡੋਨੇਟ ਕਰਨ ਦੇ ਲਈ, ਲੋਕ ਭਲਾਈ ਦੇ ਕੰਮ ਕਰਨ ਦੇ ਲਈ ਅੱਗੇ ਨੂੰ ਆ ਰਹੇ ਆ ਔਰ ਇਹ ਇੱਕ ਬੜੀ ਚੰਗੀ ਗੱਲ ਆ ਔਰ ਕਿ ਅਸੀਂ ਸਮਾਜ ਦੇ ਲਈ ਇੱਕ ਅ, ਬਚਾਅ ਦਾ ਕਾਰਨ ਬਣ ਰਹੇ ਆ, ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ।
ਅੱਜ ਦਾ ਖੂਨਦਾਨ ਕੈਂਪ, ਆਈਜ਼ ਕੈਂਪ ਸਭ ਦਾ ਭਲਾ Christian front Gurdaspur, pastor association Gurdaspur ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ ਵਾ। ਇੱਥੇ ਲਗਭਗ ਤੀਹ ਨੌਜਵਾਨਾਂ ਨੌਜਵਾਨਾਂ ਨੇ ਬਲੱਡ ਦਾਨ ਕੀਤਾ ਵਾ ਤੇ ਇਸ ਦੇ ਨਾਲ ਹੀ ਕੋਈ ਤਿੰਨ ਸੌ ਦੇ ਕਰੀਬ ਅੱਖਾਂ ਦੇ ਜਿਹੜੇ ਚ ਮਰੀਜ਼ ਆ, ਉਹ ਇੱਥੇ ਆਏ ਨੇ। ਤੇ ਇੱਥੇ ਵਿਸ਼ੇਸ਼ ਤੌਰ ਤੇ ਸ਼੍ਰੀ ਅਨਵਰ ਮਸੀਹ ਸਰਪੰਚ ਮੰਗਲ ਸੈਣ ਮੁੱਖ ਮਹਿਮਾਨ ਦੇ ਤੌਰ ਤੇ ਆਏ ਤੇ ਡਾਕਟਰ ਕੇਡੀ ਜੀ ਵਿਸ਼ੇਸ਼ ਤੌਰ ਤੇ ਉਹ ਵੀ ਇੱਥੇ ਪਹੁੰਚੇ। ਅਸੀਂ ਇਹਨਾਂ ਦੋਨਾਂ ਸ- ਸ਼ਖਸੀਅਤਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਬੜੀ ਖੁਸ਼ੀ ਵਾਲੀ ਗੱਲ ਆ, ਅੱਜ ਦੋਨਾਂ ਜਿਹੜੀਆਂ ਲੋਕ ਭਲਾਈ ਸੰਸਥਾਵਾਂ ਨੇ ਇਹ ਜਿਹੜਾ ਵੱਡਾ ਉਪਰਾਲਾ ਕੀਤਾ ਵਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਇੱਦਾਂ ਹੀ ਰਲ ਮਿਲ ਕੇ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਰਵਾਂਗੇ, ਕਿਉਂਕਿ ਜਿਹੜੇ ਲੋਕ ਭਲਾਈ ਦੇ ਕੰਮ ਆ ਇੱਕ ਚੰਗੀ ਫਸਲ ਦੀ ਤਰ੍ਹਾਂ ਵਾ, ਕਿਉਂਕਿ ਜੋ ਵੀ ਇਨਸਾਨ ਆਪਣੇ ਜੀਵਨ 'ਚ ਜੋ ਬੀਜਦਾ ਸੋ ਹੀ ਵੱਢਦਾ ਵਾ। ਇਸ ਕਰਕੇ ਹਮੇਸ਼ਾ ਹੀ ਸਾਨੂੰ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਵਾ ਤੇ ਜੋ ਸਾਡੇ ਪ੍ਰਭੂ ਨੇ ਸਾਨੂੰ ਸਿਖਾਵਾ ਸਿਖਾਵਾਂ ਦਿੱਤੀਆਂ ਨੇ, ਉਹਦੇ ਮੁਤਾਬਕ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਭਾਜੀ, ਕਾਫੀ ਅੱਜ ਜਿਹੜਾ ਤੁਹਾਡੇ ਫਰੰਟ ਵੱਲੋਂ ਜਿਹੜੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ, ਕਿੱਦਾਂ ਵੇਖਦੇ ਆ ਅੱਜ ਦੇ ਉਪਰਾਲੇ ਨੂੰ?
ਦੇਖੋ ਜੀ, ਅਸੀਂ ਪਹਿਲੇ ਵੀ ਕਾਫੀ ਬਲੱਡ ਕੈਂਪ, ਆਈਜ਼ ਕੈਂਪ ਤੇ ਲੋੜਵੰਦਾਂ ਦੀ ਕਾਫੀ ਮਤਲਬ ਵੱਡੇ ਪੱਧਰ ਤੇ ਮਤਲਬ ਵੀ ਮਦਦ ਕਰਦੇ ਰਹਿੰਦੇ ਆ ਤੇ ਪ੍ਰਭੂ ਦੇ ਵਿੱਚ ਅਸੀਂ ਆਸ ਕਰਦੇ ਹਾਂ ਆਪਣੇ ਸਾਥੀਆਂ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਵੀ ਇਹ ਕੰਮ ਨੂੰ ਹੋਰ ਤੇਜ਼ ਕੀਤਾ ਜਾਏਗਾ, ਕਿਉਂਕਿ ਜਿਹੜੇ ਲੋਕ ਭਲਾਈ ਦੇ ਕੰਮ ਕਰਕੇ ਜੋ ਆਤਮਾ ਨੂੰ ਸ਼ਾਂਤੀ ਮਿਲਦੀ ਆ, ਉਹ ਹੋਰ ਕਿਸੇ ਕੰਮ ਦੇ ਵਿੱਚ ਨਹੀਂ ਮਿਲਦੀ। ਇਸ ਕਰਕੇ ਜਿਹੜੀਆਂ ਸੰਸਥਾਵਾਂ ਚੰਗਾ ਕੰਮ ਕਰਦੀਆਂ ਵਾ, ਸਾਨੂੰ ਆਪ ਵੀ ਕਰਨਾ ਚਾਹੀਦਾ ਆ ਤੇ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਆ।
ਅਖੀਰ ਵਿੱਚ ਭਾਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਇਹੋ ਹੀ ਮੈਸੇਜ ਆ ਸਾਰਿਆਂ ਨੂੰ ਵੀ ਰਲ ਮਿਲ ਕੇ ਚੰਗੇ ਕੰਮ ਕਰੋ ਤੇ ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਸਹਾਇਤਾ ਕਰੋ।
ਠੀਕ।
ਦੇਖੋ ਜੀ, ਗੁਰਦਾਸਪੁਰ ਵੈਲਫੇਅਰ ਪਾਸਟਰ ਵੈਲਫੇਅਰ ਐਸੋਸੀਏਸ਼ਨ ਔਰ ਕ੍ਰਿਸਚਨ ਫਰੰਟ ਵੱਲੋਂ ਇਹ ਜਿਹੜਾ ਕੈਂਪ ਲਗਾਇਆ ਗਿਆ ਡੈਡੀਕੇਟਿਡ ਟੂ ਗੁੱਡ ਫਰਾਈਡੇ, ਇਹ ਬਹੁਤ ਹੀ ਮੈਨੂੰ ਖੁਸ਼ੀ ਹੋਈ ਇੱਥੇ ਆ ਕੇ। ਔਰ ਮੇਰੇ ਖਿਆਲ 'ਚ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਵੀ ਇਸ ਵੇਲੇ ਕੋਈ ਵੀਹ ਪੱਚੀ ਬੋਟਲਸ ਇਕੱਠੀਆਂ ਹੋ ਗਈਆਂ ਨੇ ਔਰ ਅੱਖਾਂ ਦੇ ਵੀ ਅਸੀਂ ਕੋਈ ਸਵਾ ਕੁ ਸੌ ਪੇਸ਼ੈਂਟ ਦੇਖ ਚੁੱਕੇ ਹਾਂ, ਜਿਹਦੇ ਵਿੱਚੋਂ ਕੋਈ ਅੱਠ ਨੌ ਕੇਸਿਸ ਇਹੋ ਜਿਹੇ ਨੇ ਜਿਨ੍ਹਾਂ ਨੂੰ ਡਾਇਬਟੀਜ਼ ਸੀ ਔਰ ਉਹਨਾਂ ਅੱਖਾਂ ਦੀ ਪ੍ਰੋਬਲਮ ਕਿਸੇ ਨੂੰ ਪਤਾ ਹੀ ਨਹੀਂ ਸੀ ਉਹਨਾਂ ਨੂੰ। ਦੋ ਕੇਸ ਸਾਨੂੰ ਮਿਲੇ ਕਾਲੇ ਮੋਤੀਏ ਦੇ ਔਰ ਅੱਠ ਨੌ ਕੇਸਿਸ ਜਿਨ੍ਹਾਂ ਦੇ ਚਿੱਟੇ ਮੋਤੀਏ ਦਾ ਅਸੀਂ ਆਪਰੇਸ਼ਨ ਕਰਨਾ ਹੈ। ਸਾਡੇ ਨਾਲ ਪਾਸਟਰ ਜੀ ਨੇ, ਸਾਡੇ ਨਾਲ ਸਾਡੇ ਲੀਡਰ ਸਾਹਿਬ ਨੇ ਨਮਰ ਜੀ, ਉਹਨਾਂ ਨੇ ਵੀ ਅਸੀਂ ਕਿਹਾ ਵੀ ਜਿਹਨੂੰ ਜਿਹਨੂੰ ਰਿਕਮੈਂਡ ਕਰਨਗੇ, ਉਹਦਾ ਫ੍ਰੀ ਆਫ the cost ਸਾਡੇ ਹਸਪੀਟਲ 'ਚ ਟਰੀਟਮੈਂਟ ਹੋਏਗਾ ਤੋ ਬਾਕੀ ਵੀ ਬਹੁਤ ਡਿਸਕਾਊਂਟ ਨਾਲ ਹੋਏਗਾ। ਅੱਜ ਬਹੁਤ ਹੀ ਮਜ਼ਾ ਆ ਰਿਹਾ ਇੱਥੇ, ਬੜੇ ਅੱਛੇ ਮਾਹੌਲ ਦੇ ਵਿੱਚ ਬਹੁਤ ਹੀ ਆਰਾਮ ਦੇ ਤਰੀਕੇ ਨਾਲ। ਸਾਰੇ ਵਲੰਟੀਅਰ ਸਾਹਿਬਾਨ ਦਾ ਮੈਂ thanks ਕਰਦਾ ਜਿਹੜੇ ਆਰਾਮ ਨਾਲ ਮਰੀਜ਼ਾਂ ਨੂੰ ਦਿਖਾ ਰਹੇ ਨੇ ਔਰ ਮਰੀਜ਼ ਵੀ ਬੜੇ ਪਿਆਰ ਨਾਲ ਆ ਕੇ ਦਿਖਾ ਕੇ ਦਵਾਈਆਂ ਲੈ ਰਹੇ ਨੇ। ਮੈਂ ਅੱਗੋਂ ਵੀ ਰਿਕੁਐਸਟ ਕਰਾਂਗਾ ਕਿ ਪਾਸਟਰ ਜੀ ਨੂੰ ਅਤੇ ਕ੍ਰਿਸਚਨ ਫਰੰਟ ਦੇ ਸਾਰੇ ਮੈਂਬਰਸ ਨੂੰ, ਵੈਲਫੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਸ ਨੂੰ ਕਿ ਜਦੋਂ ਵੀ ਸਾਡੀ ਜ਼ਰੂਰਤ ਪਏਗੀ, ਅਸੀਂ ਹਾਜ਼ਰ ਹਾਂ ਉਹਨਾਂ ਦੇ ਨਾਲ, ਚਾਹੇ ਕੈਂਪ ਹੋਵੇ, ਕਿਸੇ ਤਰ੍ਹਾਂ ਦੀ ਸਰਵਿਸ ਐਕਟੀਵਿਟੀ ਹੋਵੇ। ਅਤੇ ਮੈਂ ਇੰਨੇ ਸ਼ਬਦਾਂ ਦੇ ਨਾਲ ਇੱਕ ਵਾਰੀ ਜੈ ਮਸੀਹ ਦੀ, ਹਾਲੇਲੂਇਆ।
ਅ, ਸਭ ਤੋਂ ਪਹਿਲਾਂ ਤਾਂ ਅਸੀਂ ਅ, ਇਲਾਕੇ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਅੱਜ ਇੱਕ ਬਹੁਤ ਹੀ ਕਾਮਯਾਬ ਫ੍ਰੀ ਅੱਖਾਂ ਦਾ ਚੈੱਕਅਪ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਕੇ ਡੀ ਸਿੰਘ ਜੀ ਪਹੁੰਚੇ ਨੇ ਔਰ ਗੁਰਦਾਸਪੁਰ ਸਿਵਲ ਹਸਪੀਟਲ ਤੋਂ ਅ, ਖੂਨ ਕੈਂਪ ਦੇ ਲਈ ਟੀਮ ਪਹੁੰਚੀ ਹੈ। ਤੋ ਬਹੁਤ ਸਾਰੇ ਨੌਜਵਾਨਾਂ ਨੇ, ਖਾਸ ਕਰਕੇ ਗੁਰਦਾਸਪੁਰ ਐਸੋਸੀਏਸ਼ਨ ਦੇ ਪਾਸਵਾਨਾਂ ਨੇ ਆਪਣਾ ਬਲੱਡ ਜਿਹੜਾ ਹੈ ਡੋਨੇਟ ਕੀਤਾ ਹੈ ਔਰ ਇਲਾਕੇ ਦੇ ਬਹੁਤ ਸਾਰੇ ਲੋੜਵੰਦ ਲੋਕਾਂ ਨੇ ਆਪਣੀ ਅੱਖਾਂ ਦੀ ਚੈੱਕਅਪ ਕਰਾਈ ਹੈ ਤੇ ਇਲਾਕੇ 'ਚ ਬੜੀ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ।
ਸਰ, ਜਦੋਂ ਇਦਾਂ ਦੇ ਉਪਰਾਲੇ ਕੀਤੇ ਜਾਂਦੇ ਆ ਤੇ ਕਿੱਦਾਂ ਦਾ ਜਿਹੜਾ ਮਨ ਨੂੰ ਮਹਿਸੂਸ ਹੁੰਦਾ ਹੈ?
ਤੇ ਜਦੋਂ ਇਦਾਂ ਦੇ ਉਪਰਾਲੇ ਕੀਤੇ ਜਾਂਦੇ ਆ, ਮਨ ਬੜਾ ਖੁਸ਼ ਹੁੰਦਾ ਹੈ ਔਰ ਇਹ ਜਿਹੜੇ ਉਪਰਾਲੇ ਆ, ਇਹ ਸੇਵਾ ਭਾਵਨਾ ਨਾਲ ਹੀ ਹੋ ਸਕਦੇ ਆ। ਜਿਵੇਂ ਬਾਈਬਲ 'ਚ ਲਿਖਿਆ, ਯਿਸੂ ਮਸੀਹ ਨੇ ਕਿਹਾ, ਮੈਂ ਸੇਵਾ ਕਰਾਉਣ ਦੇ ਲਈ ਨਹੀਂ ਬਲਕਿ ਸੇਵਾ ਕਰਨ ਦੇ ਲਈ ਆਇਆ। ਅੱਜ ਉਸੇ ਹੀ ਆਧਾਰ ਤੇ ਗੁਰਦਾਸਪੁਰ ਐਸੋਸੀਏਸ਼ਨ ਦੇ ਪਾਸਵਾਨਾਂ ਨੇ ਔਰ ਸਭ ਦਾ ਭਲਾ ਕ੍ਰਿਸਚਨ ਫਰੰਟ ਦੀ ਵੱਲੋਂ ਇਹ ਸਾਂਝਾ ਕੈਂਪ ਲਗਾਇਆ ਗਿਆ ਔਰ ਸਾਰੀ ਹੀ ਟੀਮ ਜਿਹੜੀ ਹੈ ਬਹੁਤ ਖੁਸ਼ ਹੈ ਤੇ ਆਉਣ ਵਾਲੇ ਦਿਨਾਂ 'ਚ ਐਦਾਂ ਦੇ ਹੋਰ ਵੀ ਜਿਹੜੇ ਕੈਂਪ ਨੇ ਇਲਾਕੇ ਦੇ ਵਿੱਚ ਲਗਾਏ ਜਾਣਗੇ।
ਪਾਸਟਰ ਜੀ, ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਖੀਰ 'ਚ ਅਸੀਂ ਇਹੋ ਮੈਸੇਜ ਸਭ ਨੂੰ ਦੇਣਾ ਚਾਹਾਂਗੇ ਕਿ ਸਾਨੂੰ ਇਦਾਂ ਦੇ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਆ ਤਾਂ ਕਿ ਅਸੀਂ ਆਮ ਭੈਣ ਭਰਾਵਾਂ ਦੀ, ਲੋਕਾਂ ਦੀ ਅ, ਜਿਹੜੀ ਆ ਮਦਦ ਕਰ ਸਕੀਏ ਔਰ ਹਰ ਵਰਗ ਤੋਂ ਉੱਠ ਕੇ ਇੱਕ ਦੂਸਰੇ ਦੇ ਨਾਲ ਪਿਆਰ ਮੁਹੱਬਤ ਦਾ ਸੰਦੇਸ਼ ਜਿਹੜਾ ਹੈ ਸਾਂਝਾ ਕਰ ਸਕੀਏ।